ਰੁਕ ਜਾ, ਬਹਿ ਜਾ, ਬਹਿ ਜਾ।
ਯਾਰ, ਟੱਟੀ ਲਗਾ, ਗੱਲ ਸੁਣ ਲਓ ਭਾਜੀ, ਸੌਰੀ ਭਾਈ, ਦਾੜ੍ਹੀ ਧਰਦਾ ਤੇਰਾ। ਖੋਲ।
ਦੋਨੋਂ ਅੰਗੂਠੇ ਮੂੰਹ ਚ ਪਾਓ, ਏਦਾਂ ਦੋਨੋਂ ਅੰਗੂਠੇ ਮੂੰਹ ਚ, ਦੋ ਇਕੱਠੇ।
दोनों काला है।
ਆ ਜਾਓ, ਬੈਠ ਜਾਓ। ਓ ਭਰਾਵਾ, ਪਿੱਛੇ ਬੈਠ ਜਾਓ, ਪਿੱਛੇ ਇੱਕ ਬੰਦਾ, ਇੱਕ ਆਦਮੀ ਪਿੱਛੇ ਬੈਠ ਜਾਓ। ਹੋਰ ਠੀਕ ਠਾਕ? ਠੰਡ ਬਹੁਤ ਹੋਈ ਪਈ ਆ।
ठंडा हैगा बहुत भाई। तो सब्जी सुब्जी लेने आया था, चले यार, सब्जी उब्जी ले लिए।
ਉਧਰ ਨੂੰ ਹੋ ਜਾ ਮਾੜਾ ਜਿਹਾ। ਬਸ ਸੈੱਟ ਆ। ਆ ਸੀਟ ਬੈਲਟ ਲਗਾ ਲਓ, ਸੀਟ ਬੈਲਟ।
दबा के बनाया।
ਨਹੀਂ ਨਹੀਂ, ਰੱਖ ਲਓ ਸੀਟ ਬੈਲਟ। ਚਲਾਨ ਮੇਰਾ ਹੋਣਾ, ਤੁਹਾਡਾ ਥੋੜੀ ਹੋਣਾ। ਨਾਕਾ ਲੱਗਾ ਹੋਊਗਾ ਭਰਾਵਾ, ਅਗਲੇ ਨੇ ਚਲਾਨ ਮਿੰਟ 'ਚ ਕੱਟ ਦੇਣਾ।
ये दब गया है ना।
नहीं, ਖਿੱਚ ਇਹਨੂੰ ਬਾਹਰ, दब नहीं गया, इसको खींचो बाहर। ऊपर से, ऊपर से खींचो। हाँ, इधर से खींचो, खींचो, खींचो।
नहीं, नीचे दब हो गया ना।
नहीं, नीचे दब हो गया, देख, आ गया। कहाँ लगाया?
हाँ?
ਸੀਟ ਬੈਲਟ ਕਹਾਂ?
हाँ, लगाया।
<laughs> चलिए ना, कैसा हो रहा है, कितना दूर जाना है?
ਏਦਾਂ ਨਹੀਂ ਭਰਾਵਾ ਲਗਾਣਾ। ਅਰੇ ਇੱਧਰ ਛੱਡ ਦੇ। ਇਹਨੂੰ ਮੈਂ ਲਗਾਣਾ ਇੱਧਰ। ਇਹਨੂੰ ਇਹ 'ਚ ਫਿੱਟ ਕਰਨਾ। ਇਹ ਛੱਡ। ਇੱਧਰ ਨੂੰ। ਏਦਾਂ। ਠੀਕ ਹੈ ਹੁਣ? ਕੀ ਕੰਮ ਕਰਦੇ ਤੁਸੀਂ ਹੁਣ?
दिहाड़ी दिहाड़ी करते हैं।
दिहाड़ी करते हैं।
ਅੱਛਾ। ਅੱਛਾ, ਉੱਦਾਂ ਪਿੱਛੋਂ ਕਿੱਥੋਂ, ਯੂਪੀ ਤੋਂ?
नहीं, बिहार से भाई।
ਜ਼ਿਲ੍ਹਾ ਪਟਨਾ?
हाँ, जिला पटना।
ਸਾਰੇ ਪਟਨਾ ਤੋਂ ਆਉਂਦੇ ਆ। ਆ ਲਓ, ਟੌਫੀ ਖਾਓ ਫਿਰ। ਆ ਲਓ। एक हम भी खाते हैं।
जाते हैं लोग ना यहाँ के, सब पंजाबी लोग जाते हैं और घूम के आते हैं पटना साहब, गुरुद्वारे, मंदिर।
हाँ।
अभी एक गया था, जैसे रंदे हम लोग, वहाँ का पाजी एक गया था हम लोग।
ਮਿੱਠੀ ਆ ਨਾ ਟੌਫੀ?
ਹਾਂ।
ਵਧੀਆ ਟੌਫੀ ਹੈ। ਸਾਡਾ ਨਾ ਮੇਰਾ ਭਾਂਜਾ ਆਇਆ ਸੀਗਾ ਵਾ।
ਅੱਛਾ।
ਘਰ।
ਹਾਂ।
ਛੁੱਟੀਆਂ ਆ। ਫੋਨ ਬਹੁਤ ਦੇਖਦੇ ਨੇ ਨਿਆਣੇ ਅੱਜ ਕੱਲ੍ਹ।
ਅੱਜ ਕੱਲ੍ਹ ਨਿਆਣਾ ਤਾਂ ਫੋਨਾਂ ਵਿੱਚ ਬਿਜ਼ੀ ਰਹਿੰਦਾ ਹੈ।
ਬਹੁਤ ਜ਼ਿਆਦਾ। ਉਹਨੂੰ ਇੱਕ ਵਾਰ ਕਿਹਾ ਹਟ ਜਾ, ਦੋ ਵਾਰ ਕਿਹਾ ਹਟ ਜਾ, ਤਿੰਨ ਵਾਰ, 10 ਵਾਰ, 20 ਵਾਰ।
ਨਿਆਣੇ ਕਿੱਥੇ ਹਟਦੇ ਆ ਭਾਜੀ?
ਬਹੁਤ ਕਿਹਾ ਯਾਰ ਉਹਨੂੰ, ਹਟ ਜਾ, ਨਹੀਂ ਹਟਿਆ। ਘਰ ਦੇ ਘਰ ਹੈ ਨਹੀਂ ਸੀ, ਮੈਂ ਇਕੱਲਾ ਹੀ ਸੀਗਾ ਘਰ, ਤੰਗ ਬਹੁਤ ਕੀਤਾ ਪਿਆ ਸੀ ਯਾਰ ਉਹਨੇ।
ਉਂਗਲਾਂ ਵੱਢਤੀਆਂ ਮੈਂ ਉਹਦੀਆਂ।
उंगली ਸੱਚੀ। देखिए, बहुत नहीं, अच्छा नहीं। उसको दो तब ये लगा देना चाहिए, उंगली का नहीं पता।
ਚਪੇੜਾਂ ਵੀ ਲਾਈਆਂ ਤੇ ਉਂਗਲਾਂ ਵੱਢਤੀਆਂ, ਰੌਲਾ ਪੈ ਗਿਆ ਘਰ। ਘਰ ਦੇ ਘਰ ਹੈ ਨਹੀਂ ਸੀਗੇ। ਫਿਰ ਟੀਕੇ ਟੂਕੇ ਲਵਾਏ ਉਹਦੇ, ਥੋੜ੍ਹਾ ਠੀਕ ਕੀਤਾ ਉਹਨੂੰ। ਤੇ ਹੁਣ ਉਹ ਫਿਰ ਪੰਗਾ ਪੈ ਗਿਆ ਇੱਕ ਹੋਰ। ਸਾਰਾ ਸਕੂਟਰ, ਮੋਟਰਸਾਈਕਲ, ਗੱਡੀ, ਜਾਇਦਾਦ ਸਾਰਾ ਉਹਦੇ ਨਾਂ ਤੇ ਆ।
अच्छा, भेंजे का है।
ਆਪਾਂ ਨੂੰ ਪੈ ਗਈ ਫਿਰ ਟੈਨਸ਼ਨ ਹੋਰ।
अच्छा।
ਉਹਦੀ ਆਪਾਂ ਵੱਢਤੀ ਉਂਗਲ। ਆਪਾਂ ਨੂੰ ਆਹ ਦੇਖ। ਉਂਗਲ।
हाँ।
ਆਹ ਦੇ ਉਂਗਲ। ਉਹਨਾਂ ਉਹਦੇ ਕਰਾਣੇ ਹੁਣ ਆਪਾਂ ਆਪਣੇ ਨਾਂ ਤੇ ਚੀਜ਼ਾਂ ਕਰਾਣੀਆਂ ਉਹਦੀਆਂ। ਉਂਗਲ ਤਾਂ ਗਈ ਮੈਨੂੰ ਮਿਲ ਹੁਣ। ਉਂਗਲ ਲੈ ਲਈ ਆਪਾਂ ਕਿਸੇ ਕੋਲੋਂ, ਉਂਗਲ ਲੈ ਲਈ। ਡਾਕਟਰ ਕਹਿੰਦਾ ਸੀਗਾ ਬਈ ਤੁਸੀਂ ਨਾ 3 ਦਿਨਾਂ ਦੇ ਵਿੱਚ ਵਿੱਚ ਉਂਗਲ ਲੈ ਆਓ। ਉਹ ਇੱਕ ਉਂਗਲ ਆਪਾਂ ਲੈ ਲਈ, ਇੱਕ ਚਾਹੀਦਾ ਨਾ ਅੰਗੂਠਾ ਆਪਾਂ ਨੂੰ ਏਦਾਂ ਜੋੜ ਕੇ ਸਾਈਨ ਕਰਨ ਲਈ। ਉਂਗਲ ਵੀ ਜੋੜ ਦੇਣੀ ਹੁਣ ਆਪਾਂ, ਅੰਗੂਠਾ ਚਾਹੀਦਾ ਇੱਕ ਆਪਾਂ ਨੂੰ। ਤੇ ਡਾਕਟਰ ਕਹਿੰਦਾ ਵੀ ਲੈ ਆਓ, ਇੱਕ ਬੰਦਾ ਜਿਹੜਾ ਮਰਜ਼ੀ ਲੈ ਆਓ ਅੰਗੂਠਾ। ਮੈਂ ਕਿਹਾ ਚਲੋ ਠੀਕ ਹੈ, ਅੰਗੂਠਾ ਮਿਲ ਜੂਗਾ ਤੁਹਾਨੂੰ। ਉੱਦਾਂ ਤਾਂ ਹੁਣ ਤੁਸੀਂ ਮੰਨਣਾ ਨਹੀਂ ਸੀਗਾ, ਤੁਹਾਡੇ ਅੰਗੂਠੇ ਤਾਂ ਠੀਕ ਆ।
अजी मेरा तो 2 मिनट रुकना, मैं लैट्रिन कर लूँ।
ਕਿੱਦਾਂ?
जटा लैट्रिन लगा मेरे को, टटिया लगा बहुत। टटिया लगा, ऐसे ऐसे मोटर से करना है, हाँ, मोटर खुली मर जाएगी।
ਟੱਟੀਆਂ ਲੱਗ ਗਈਆਂ?
हाँ।
क्यों?
लेटरिन ज़्यादा होता है, ये साइड करा कर लीजिए। ऐसे मोटर से कर लो, पतरी है इधर।
ਉਹਨਾਂ ਕਹਿੰਦਾ, ਡਾਕਟਰ ਕਹਿੰਦਾ ਅੰਗੂਠਾ ਲੈ ਆਓ। ਉਹ ਸਾਹਮਣੇ ਜਿਹੜਾ ਹਸਪੀਟਲ ਆ, ਉੱਥੇ ਡਾਕਟਰ ਆ। ਆਪਾਂ ਤੁਹਾਨੂੰ ਲੈ ਕੇ ਚੱਲੇ ਆ, ਜਿਹੜਾ ਮਰਜ਼ੀ ਇੱਕ ਬੰਦਾ ਸਾਨੂੰ ਅੰਗੂਠਾ ਦੇ ਦਿਓ, ਤੁਹਾਨੂੰ ਪੈਸੇ ਮਿਲ ਜੂਗੇ।
नहीं, पर अब आप लोग नहीं देना।
ਖੋਲ ਭਾਜੀ, ਮੈਂ ਟੈਕਸੀ ਕਰ ਲਵਾਂ ਇੱਥੇ। ਮੈਂ ਖੋਲ ਦੇ, ਗੇਟ ਖੋਲ ਦੇ ਭਾਜੀ, ਸੌਰੀ ਭਾਜੀ।
ਆਪਾਂ ਨੂੰ ਚਾਹੀਦਾ ਸੀਗਾ ਅੰਗੂਠਾ। ਉਹ ਡਾਕਟਰ ਸਾਹਮਣੇ ਆ।
ला, पर अब हम लोग बीवी बच्चे वाला है ना, हम लोग नहीं देंगे तो हम लोग को फंसा दिया ले आके।
खोल, मैं चलूंगा, ऐसा बात थोड़ी नहीं कि मैं चल दूंगा, खोल तो सही।
ਇਹ ਨਾ ਤਾਕੀਆਂ ਖੁੱਲਦੀਆਂ ਨਹੀਂ, ਇਹਦੇ ਨਾਲ ਸ਼ੀਸ਼ੇ ਹੀ ਖੁੱਲਦੇ ਇਕੱਲੇ।
तो खोल तो दे थोड़ा जा।
ਅੱਛਾ, ਮੇਰੀ ਗੱਲ ਤਾਂ ਸੁਣ ਲਾ।
हाँ? अब खोल दे ਭਰਾਵਾ भाई, हम लोग गरीब बंदे हैं ਭਰਾਵਾ, तू, हम आप लोग को विश्वास में हम लोग आते हैं।
ਉਹ ਰੁਕ ਜਾ, ਬਹਿ ਜਾ, ਬਹਿ ਜਾ।
नहीं यार, टट्टी लगा है, गलत सुन लो भाई, सॉरी भाई, दाढ़ी दर्द तेरा। खोल तो दे, टट्टी लगा, मेरे बहुत गौस के लगा, पूछो लैट्रिन रात भर करते हैं मुझे।
ਅੱਛਾ, ਮੇਰੀ ਗੱਲ ਸੁਣ, ਤੇਰੇ ਅੰਗੂਠੇ ਤਾਂ ਠੀਕ ਆ।
मेरा तो बड़े अंगूठा है, अंगूठा क्या करना भाई?
ਦਿਖਾਈਂ ਮੈਨੂੰ ਅੰਗੂਠਾ, ਏਦਾਂ ਕਰਕੇ ਦਿਖਾ।
खोल तो सही, मर जाए। एकदम टट्टी लगा मेरे को।
ਆ ਲੈ ਲੈ, ਖੋਲ ਲਾ, ਖੋਲ ਲਾ, ਖੋਲ ਲਾ, ਤਾਕੀ ਖੋਲ ਲਾ। ਉਹ ਤਾਂ ਭੱਜ ਗਿਆ। ਇੱਕ ਤਾਂ ਯਾਰ ਭੱਜ ਗਿਆ, ਉਹਨੂੰ ਲੱਗੀਆਂ ਟੱਟੀਆਂ, ਤੈਨੂੰ ਵੀ ਟੱਟੀਆਂ ਆਈਆਂ ਆ।
पेशाब कर लेने दो मैंने भी।
ਪਿਸ਼ਾਬ ਕਰਨ ਦੇਵਾਂ?
हाँ, वो चलेंगे।
ਉਹ ਤਾਂ ਯਾਰ ਤੇਰਾ ਭੱਜ ਗਿਆ ਬੰਦਾ।
भागेगा यार।
ਯਾਰ, ਉਹ ਤਾਂ ਭੱਜ ਗਿਆ।
नहीं भजेगा, चलेगा।
ਅੱਛਾ, ਮੇਰੀ ਗੱਲ ਤਾਂ ਸੁਣ ਲੈ ਯਾਰ।
हाँ, कहो।
ਮੈਨੂੰ ਅੰਗੂਠਾ ਚਾਹੀਦਾ ਯਾਰ।
ना यार, हम लोग को अंगूठा नहीं देना।
ਦੱਸਾਂ ਕੀ, ਮੈਂ ਕਰਾਣੇ ਸਾਈਨ।
ना, खोलो।
ਬੈਲਟ ਜੇ ਖੋਲ੍ਹਤੀ ਫੇਰ ਤਾਂ ਤੂੰ ਭੱਜ ਜਾਣਾ, ਜਦੋਂ ਉਹ ਭੱਜ ਗਿਆ।
नहीं भजेंगे यार।
ਉਹ ਤਾਂ ਕਹਿੰਦਾ ਲੈਟਰਿਨ ਆ ਗਈ ਮੈਨੂੰ।
नहीं तो ਇੱਥੇ कर लेगा, हम पेशाब कर लेना तो फिर चढ़ चलना।
ਯਾਰ, ਮੇਰੀ ਗੱਲ ਸੁਣ, ਉਹਨੇ ਤਾਂ ਤਾਕੀ ਵੀ ਨਹੀਂ ਖੋਲ੍ਹੀ।
वो जाना तो भागेगा तो नहीं भागेगा।
ਉਹ ਹਸਪੀਟਲ ਆ ਗਿਆ ਨੇੜੇ।
नहीं, खोल पाजी।
ਅੱਛਾ, ਮੇਰੀ ਗੱਲ ਤਾਂ ਸੁਣ ਲੈ।
हाँ?
ਤੈਨੂੰ ਰੁਪਈਆ ਮਿਲ ਜੂਗਾ 40,000।
नहीं यार, अब हम लोग बीवी बच्चे वाला आदमी है यार।
ਉਹ ਤੂੰ ਅੰਗੂਠਾ ਦੇਣਾ, ਤੈਨੂੰ ਕਿਹੜਾ ਕੁਛ ਕਹਿੰਦੇ ਆ। ਉਹ ਤੈਨੂੰ ਅੰਗੂਠਾ ਨਾ ਤੇਰਾ ਕੱਟ ਕੇ, ਏਦਾਂ ਕੱਟ ਕੇ ਤੈਨੂੰ ਦੁਬਾਰਾ ਫਿੱਟ ਕਰ ਦੇਵਾਂਗੇ ਯਾਰ।
ना, ना।
ਤੈਨੂੰ ਦੁਬਾਰਾ ਤੇਰਾ ਅੰਗੂਠਾ ਤੇਰਾ।
ना, हमारा जीवन खराब करना तू।
ਜੀਵਨ ਤੇਰਾ ਨਹੀਂ ਖਰਾਬ ਹੁੰਦਾ, ਜੀਵਨ ਕਿੱਦਾਂ ਖਰਾਬ ਹੋ ਜਾਊਗਾ?
पहले पेशाब कर लेने दो मैंने।
ਅੱਛਾ, ਮੇਰੀ ਗੱਲ ਤਾਂ ਸੁਣ ਲੈ, ਮੇਰੀ ਗੱਲ ਸੁਣ ਲੈ, ਮੈਨੂੰ ਅੰਗੂਠਾ ਦਿਖਾਈਂ ਆਪਣਾ। ਆ ਦੇਖ, ਏਦਾਂ ਤੇਰਾ ਇੱਥੋਂ ਅੰਗੂਠਾ ਕੱਟ ਕੇ ਦੁਬਾਰਾ ਅੰਗੂਠਾ ਫਿੱਟ ਕਰ ਦੇਣਾ।
नहीं। नहीं, खोलो, हम पेशाब कर लूँ पहले।
ਮੇਰੀ ਗੱਲ ਤਾਂ ਸੁਣ ਲੈ, ਗੱਲ ਸੁਣ।
तो पेशाब तो कर लें तो सुन लेंगे फिर खड़े होके।
ਉਹਨੂੰ ਤਾਂ ਟੱਟੀਆਂ ਆ ਗਈਆਂ, ਟੱਟੀਆਂ ਲੱਗ ਗਈਆਂ ਉਹਨੂੰ।
ਨਹੀਂ, ਇੱਥੇ ਓਏ ਮੋਟਰ ਪੇ ਹੈਗਾ ਇੱਥੇ, ਉਹ ਪਾਜੀ ਕਾ ਮੋਟਰ।
ਹੁਣ ਤੈਨੂੰ ਪਿਸ਼ਾਬ ਆ ਗਿਆ। ਚੱਲ ਮੈਂ ਗੱਡੀ ਮੋੜਦਾ, ਮੇਰੀ ਗੱਲ ਸੁਣ, ਆਪਾਂ ਨੂੰ ਨਾ ਅੰਗੂਠਾ ਦੇ ਦੇ। ਦੱਸਾਂ ਕੀ ਆ, ਤੈਨੂੰ ਰੁਪਈਆ 40,000 ਮਿਲ ਜੂ।
ना, मुझे नहीं देना है, पेशाब कर लेने दो मैंने।
ਉਹਦੇ ਹਸਪੀਟਲ ਸਾਹਮਣੇ ਹੀ ਆ।
वो पहले खोलो ना पाजी, पेशाब लग गया है।
ਹੈਲੋ, ਹਾਂਜੀ ਡਾਕਟਰ ਸਾਹਿਬ। ਡਾਕਟਰ ਸਾਹਿਬ, ਇੱਕ ਤਾਂ ਭੱਜ ਗਿਆ, ਆਪਾਂ ਨੂੰ ਅੰਗੂਠਾ ਇੱਕੋ ਹੀ ਚਾਹੀਦਾ, ਇੱਕ ਬੰਦਾ ਮੇਰੇ ਕੋਲ ਹੈਗਾ ਆ। ਉਹਨੂੰ ਤਾਂ ਟੱਟੀਆਂ ਲੱਗ ਗਈਆਂ ਸੀਗੀਆਂ। ਹਾਂਜੀ ਡਾਕਟਰ ਸਾਹਿਬ, ਮੇਰੇ ਕੋਲ ਹੀ ਆ ਬੈਠਾ। ਹਾਂਜੀ, ਹਾਂਜੀ ਡਾਕਟਰ ਸਾਹਿਬ।
खोलो यार, तू हमको तो
ਇਹ ਡਾਕਟਰ ਸਾਹਿਬ, ਇਹਦੀ ਬੈਲਟ ਖੋਲਦਾ ਪਿਆ, ਖੋਲ ਦਵਾਂ ਬੈਲਟ? ਅੱਛਾ, ਇਹਨੂੰ ਜਿਹੜਾ ਬੰਦਾ ਮਸਾਲਾ ਲਾਉਂਦਾ ਆ, ਉਹ ਅੰਗੂਠਾ ਨਹੀਂ ਦੇ ਸਕਦਾ? ਤੁਸੀਂ ਮਸਾਲਾ ਲਾਉਂਦੇ?
हाँ।
ਉਹ ਡਾਕਟਰ ਸਾਹਿਬ, ਇਹ ਮਸਾਲਾ ਲਾਉਂਦਾ ਆ। ਮੈਨੂੰ ਦੰਦ ਦਿਖਾਈਂ ਆਪਣੇ ਮਾੜੇ ਜਿਹੇ ਦੰਦ, ਦੰਦ ਦਿਖਾਈਂ।
खाते हैं मसाला साहब हम लोग।
ਹਾਂ ਡਾਕਟਰ ਸਾਹਿਬ, ਇਹਦੇ ਦੰਦ ਖਰਾਬ ਆ, ਮੈਨੂੰ ਦਿਖਾਈਂ। ਅੱਛਾ, ਇਹਦਾ ਅੰਗੂਠਾ ਨਹੀਂ ਤੁਹਾਨੂੰ ਚਾਹੀਦਾ, ਠੀਕ ਆ। ਇਹਦਾ ਖੱਬੇ ਹੱਥ ਦਾ ਅੰਗੂਠਾ, ਖੱਬੇ ਹੱਥ ਦਾ ਅੰਗੂਠਾ ਦਿਖਾਇਓ। ਉਹ ਖਰਾਬ ਹੈ ਡਾਕਟਰ ਸਾਹਿਬ, ਇਹਦਾ ਅੰਗੂਠਾ।
खराब है मेरा।
ਇੱਦਾਂ ਦਿਖਾ ਮੈਨੂੰ, ਇੱਦਾਂ ਕਰਕੇ।
इधर सारा खराब है।
ਨਹੀਂ ਨਹੀਂ, ਇੱਦਾਂ, ਇੱਦਾਂ ਕਰ, ਇੱਦਾਂ। ਹਾਂ, ਇਹਨੂੰ ਮੂੰਹ 'ਚ ਪਾ, ਮੂੰਹ 'ਚ, ਮੂੰਹ 'ਚ, ਮੂੰਹ 'ਚ ਪਾ।
मुंह नहीं पाना।
ਡਾਕਟਰ ਸਾਹਿਬ, ਮੂੰਹ 'ਚ ਨਹੀਂ ਪਾਉਂਦਾ ਪਿਆ।
उतारा।
मुंह में डालो, अभी अभी मुंह में डालो। ਨਹੀਂ ਡਾਕਟਰ ਸਾਹਿਬ, ਇਹਦਾ ਅੰਗੂਠਾ ਕਾਲਾ ਆ, ਮੂੰਹ 'ਚ ਪਾ ਕੇ ਵੀ ਕਾਲਾ ਆ। ਡਾਕਟਰ ਸਾਹਿਬ, ਦੋਨੋਂ ਅੰਗੂਠੇ, ਦੋਨੋਂ ਅੰਗੂਠੇ ਮੂੰਹ 'ਚ ਪਾਓ, ਏਦਾਂ ਦੋਨੋਂ ਅੰਗੂਠੇ ਮੂੰਹ 'ਚ, ਦੋਨੋਂ, ਦੋਨੋਂ ਇਕੱਠੇ, ਇਕੱਠੇ।
दोनों काला है।
ਦੋਨੋਂ ਕਾਲਾ। ਡਾਕਟਰ ਸਾਹਿਬ, ਇਹ ਆਪਣੇ ਕੰਮ ਦਾ ਨਹੀਂ ਹੈਗਾ, ਅੰਗੂਠਾ ਵੀ ਇਹਦਾ ਮੋਟਾ ਹੈ ਜ਼ਿਆਦਾ। ਚਲੋ, ਇਹਨੂੰ ਮੈਂ ਛੱਡ ਆਵਾਂ ਵਾਪਸ। ਚਲੋ ਠੀਕ ਹੈ ਜੀ, ਛੱਡ ਆਉਣਾ। ਅੱਛਾ ਜੀ, ਗੱਲ ਹੈਗੀ ਇਦਾਂ, ਮੈਨੂੰ ਹੁਣ ਤੇਰਾ ਅੰਗੂਠਾ ਨਹੀਂ ਚਾਹੀਦਾ, ਤੈਨੂੰ ਮੈਂ ਛੱਡ ਦੇਣਾ ਵਾਪਸ ਜਿੱਥੇ ਹੈਗਾ।
नहीं, ये तो ਛੱਡ दो, मैं पेशाब कर
ਨਹੀਂ, ਜਿੱਥੋਂ ਤੈਨੂੰ ਮੈਂ ਚੱਕਿਆ ਸੀ ਨਾ, ਤੈਨੂੰ ਮੈਂ ਉੱਥੇ ਛੱਡ ਦੇਣਾ। ਤੇ ਫਿਰ ਮੈਨੂੰ ਬਿਨਾਂ ਮਸਾਲੇ ਤੋਂ ਬੰਦਾ ਤੇਰੇ ਕੋਲ ਹੈਗਾ ਕੋਈ ਜਿਹੜਾ ਨਹੀਂ ਖਾਂਦਾ?
नहीं, पता करना पड़ेगा।
ਜਿਹੜਾ ਮਸਾਲਾ ਨਹੀਂ ਲਾਉਂਦਾ, ਮੈਨੂੰ ਉਹ ਬੰਦਾ ਚਾਹੀਦਾ ਆ। ਇੱਕ ਤਾਂ, ਹਾਂ, ਇੱਕ ਤਾਂ ਭੱਜ ਗਿਆ ਯਾਰ। ਅੰਗੂਠਾ ਚਾਹੀਦਾ ਸੀ, ਉਹ ਕੰਮ ਦਾ ਆ ਜਾਣਾ ਸੀਗਾ ਸਾਡੇ। ਅੱਛਾ, ਮੇਰੀ ਗੱਲ ਸੁਣ, ਮੈਂ ਨਾ ਬਣਾਉਣਾ ਪਿਆ ਵੀਡੀਓ। ਆ ਦੇਖ, ਮੈਂ ਕਰਦਾ ਸੀ ਤੇਰੇ ਨਾਲ ਮਜ਼ਾਕ। ਮੈਂ ਕਰਦਾ ਤੇਰੇ ਨਾਲ ਮਜ਼ਾਕ।
अच्छा।
ਮੈਂ ਕੋਈ ਅੰਗੂਠਾ ਨਹੀਂ ਚਾਹੀਦਾ ਮੈਨੂੰ, ਕੋਈ ਉਂਗਲ ਨਹੀਂ ਚਾਹੀਦੀ। ਮੈਂ ਤੇਰੇ ਨਾਲ ਮਜ਼ਾਕ ਕਰਦਾ ਸੀ। ਮੇਰਾ ਚੈਨਲ ਹੈ YouTube ਤੇ। ਮੈਂ ਵੀਡੀਓ ਬਣਾਉਣਾ ਸੀ, ਆਹ ਤੇ ਵੀਡੀਓ ਬਣਦੀ ਪਈ ਆ। ਚੱਲ ਵੀ ਹੁਣ ਕਹਿ ਦੇ, Gourav pahwa ਨੂੰ ਸਬਸਕ੍ਰਾਈਬ ਕਰ ਲਓ।
Gourav pahwa ने सब्सक्राइब कर लो।
ਇੱਧਰ, ਇੱਧਰ, ਇੱਧਰ ਗਿਆ, ਇੱਧਰ ਸਿੱਧਾ ਹੋ ਗਿਆ ਘੁੰਮ ਕੇ।
इधर ना Gourav pahwa ਨੂੰ ਸਬਸਕ੍ਰਾइब कर ले।
ਨਹੀਂ, ਨਹੀਂ, ਏਦਾਂ ਅੱਗੇ ਤੋਂ ਏਦਾਂ ਬੈਠੂਗਾ ਨਹੀਂ ਅਣਜਾਣ ਬੰਦੇ ਨਾਲ ਗੱਡੀ 'ਚ?
नहीं।
ਹੈਂ? ਠੀਕ ਹੈ, ਉਹ ਜਾਂਦਾ ਵੇ ਤੇਰਾ ਬੰਦਾ। ਮੈਂ ਤੇ ਮਜ਼ਾਕ ਨੂੰ ਸੱਦ ਲਾ, ਆਵਾਜ਼ ਮਾਰ ਕੇ ਸੱਦ ਲਈਂ।
जाने दो सर।
ਉਹ ਤਾਂ ਭੱਜ ਗਿਆ, ਕਹਿੰਦਾ ਮੈਨੂੰ ਟੱਟੀਆਂ ਲੱਗ ਗਈਆਂ। ਉਹਨੂੰ ਬਿਠਾ ਲਈਂ, ਹੁਣ ਮੈਂ ਤੁਹਾਨੂੰ ਛੱਡ ਦਿੰਦਾ।
बैठेगा यार।
ਨਹੀਂ ਬੈਠੇਗਾ, ਡਰ ਗਿਆ ਜੇ ਤਾਂ ਉਹ। ਓ ਹੈਲੋ, ਓ ਆਵਾਜ਼ ਮਾਰ, ਤੂੰ ਆਵਾਜ਼ ਮਾਰ ਉਹਨੂੰ, ਤੂੰ ਆਵਾਜ਼ ਮਾਰ ਲਾ।
जाने दो, तू चला जा, हम लोग चला जाएंगे, खोल दे पाजी यहाँ।
ਜਾਵਾਂ ਮੈਂ ਫਿਰ?
हाँ।
ਚੱਲ ਜਾ, ਜਾ। ਚੱਲ ਠੀਕ ਹੈ, ਓਕੇ।
ਓਕੇ।
ਮਜ਼ਾਕ ਕਰਦਾ ਸੀ ਮੈਂ ਤੇਰੇ ਨਾਲ।